ਤਾਂ ਦੱਸ ਦਈਏ, ਸੂਰਜ ਦੀ ਸਤ੍ਹਾ ਉੱਤੇ ਇੰਨੀ ਦਿਨੀ ਸੌਰ ਤੂਫਾਨ ਆ ਰਹੇ ਹਨ। ਇਹ ਭੂ-ਚੁੰਬਕੀ ਤੂਫਾਨ ਧਰਤੀ ਦੇ ਧਰੁਵਾਂ ਉੱਤੇ ਅਦਭੁਤ ਰੰਗਾਂ ਦੀ ਆਭਾ ਫੈਲਾ ਰਹੇ ਨੇ। ਪਰ ਸਵਾਲ ਇਹ ਹੈ ਕਿ ਇਹ ਸੌਰ ਤੂਫਾਨ ਧਰਤੀ ਸਮੇਤ ਕਿਸੇ ਹੋਰ ਗ੍ਰਹਿ ਨੂੰ ਤਬਾਹ ਕਰ ਸਕਦੇ ਹਨ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸੂਰਜੀ ਤੂਫਾਨ ਧਰਤੀ ਲਈ ਕਿੰਨਾ ਖਤਰਨਾਕ ਹੈ ਤੇ ਦੂਜੇ ਗ੍ਰਹਿਾਂ ਉੱਤੇ ਇਸ ਦਾ ਕੀ ਅਸਰ ਪਵੇਗਾ। ਤੁਹਾਨੂੰ ਦੱਸ ਦਈਏ ਕਿ ਸੂਰਜ ਦੀ ਸਤ੍ਹਾ ਉੱਤੇ ਉੱਠਣ ਵਾਲੇ ਸੌਰ ਤੂਫਾਨ ਧਰੁਵਾਂ ਦੇ ਨਾਲ ਟਕਰਾਉਂਦੇ ਰਹਿੰਦੇ ਨੇ। ਮੰਨਿਆ ਜਾ ਰਿਹਾ ਹੈ ਕਿ ਇਹ ਸਿਲਸਿਲਾ ਅਗਲੇ ਸਾਲ ਤੱਕ ਜਾਰੀ ਰਹਿਣ ਦੀ ਸੰਭਾਵਨਾ ਹੈ। ਉੱਥੇ ਮੀਡੀਆ ਰਿਪੋਰਟਾਂ ਅਨੁਸਾਰ ਦੱਸਿਆ ਹੈ ਕਿ ਹਾਲ ਹੀ ਦੇ ਸਮੇਂ ਦੇ ਵਿੱਚ ਸੂਰਜੀ ਤੂਫਾਨ ਧਰਤੀ ਦੇ ਦੋਵੇਂ ਧਰੁਵਾਂ ਦੇ ਨਾਲ ਟਕਰਾਏ ਹਨ ਤੇ ਅਰੋਰਾ ਦੇ ਖੂਬ ਰੰਗ ਵਰਸਾਏ। ਤਾਂ ਦੱਸ ਦਈਏ, ਅਰੋਰਾ ਰੰਗੀਨ ਬੱਦਲਾਂ ਵਰਗੇ ਉਚਿਤ ਊਰਜਾਵਾਨ ਕਣਾਂ ਤੋਂ ਨਿਕਲਣ ਵਾਲੀ ਇੱਕ ਰੰਗੀਨ ਰੌਸ਼ਨੀ ਹੈ, ਜਿਸ ਨੂੰ ਨਾਰਦਨ ਤੇ ਸਾਰਦਨ ਲਾਈਟ ਵੀ ਕਿਹਾ ਜਾਂਦਾ ਹੈ। ਵਿਗਿਆਨੀਆਂ ਮੁਤਾਬਕ ਆਉਣ ਵਾਲੇ 1 ਤੋਂ 2 ਸਾਲਾਂ ਦੇ ਵਿੱਚ ਧਰਤੀ ਉੱਤੇ ਇੱਕ ਵੱਡਾ ਸੂਰਜੀ ਤੂਫਾਨ ਆ ਸਕਦਾ ਹੈ। ਧਰਤੀ ਦੇ ਨਾਲ ਟਕਰਾਉਣ ਵਾਲੇ ਇਸ ਸੂਰਜੀ ਤੂਫਾਨ ਦਾ ਅਸਰ ਧਰਤੀ ਉੱਤੇ ਵੀ ਪਵੇਗਾ, ਪਰ ਇਸ ਦਾ ਸਭ ਤੋਂ ਵੱਧ ਅਸਰ ਪੁਲਾੜ 'ਚ ਮੌਜੂਦ ਉਪਗ੍ਰਹਿ ਉੱਤੇ ਪਵੇਗਾ, ਜਿਸ ਕਾਰਨ ਸੰਚਾਰ ਦੇ ਵਿੱਚ ਵਿਘਨ ਪੈ ਸਕਦਾ ਹੈ। ਵਿਗਿਆਨੀ ਪੁਲਾੜ 'ਚ ਹੋ ਰਹੀਆਂ ਇਹਨਾਂ ਘਟਨਾਵਾਂ ਦੇ ਉੱਤੇ ਲਗਾਤਾਰ ਨਜ਼ਰ ਰੱਖ ਰਹੇ ਨੇ। ਤਾਂ ਦੱਸ ਦਈਏ, ਕਰਿਕਟਨ ਘਟਨਾ ਦੌਰਾਨ ਇੱਕ ਸ਼ਕਤੀਸ਼ਾਲੀ ਸੂਰਜੀ ਤੂਫਾਨ ਧਰਤੀ ਨਾਲ ਟਕਰਾਇਆ ਸੀ। ਇਸ ਕਾਰਨ ਟੈਲੀਗ੍ਰਾਮ ਦੀਆਂ ਤਾਰਾਂ ਨੂੰ ਅੱਗ ਲੱਗ ਗਈ ਸੀ। ਦੁਨੀਆ ਭਰ ਦੇ ਵਿੱਚ ਸੰਚਾਰ ਹੈ ਜੋ ਬੰਦ ਹੋ ਗਿਆ ਸੀ, ਇੱਥੋਂ ਤੱਕ ਕਿ ਜਹਾਜ਼ਾਂ ਦੇ ਕੰਪਾਸ ਵਿੱਚ ਵੀ ਵਿਘਨ ਪੈ ਗਿਆ ਸੀ। ਤਾਂ ਪੁਲਾੜ ਮੌਸਮ ਮਾਹਿਰਾਂ ਦਾ ਕਹਿਣਾ ਕਿ ਜਲਦੀ ਆਉਣ ਵਾਲੇ ਵੱਡੇ ਸੂਰਜੀ ਤੂਫਾਨਾਂ ਦੇ ਸਿੱਧੇ ਤੇ ਮਾੜੇ ਪ੍ਰਭਾਵ ਪੈ ਸਕਦੇ ਹਨ। ਤਾਂ ਉੱਥੇ ਹੀ ਵਿਗਿਆਨੀਆਂ ਦਾ ਇਹ ਵੀ ਕਹਿਣਾ ਹੈ ਕਿ ਸੈਟੇਲਾਈਟ ਆਪਰੇਟਰਾਂ ਲਈ ਇੱਕ ਡਰਾਉਣਾ ਸਮਾਂ ਹੈ। ਜਿਸ ਤਰ੍ਹਾਂ ਸੋਲਰ ਅਧਿਕਤਮ ਹੈ, ਉਸੇ ਤਰ੍ਹਾਂ ਹੀ ਸੋਲਰ ਨਿਊਨਤਮ ਵੀ ਹੁੰਦਾ ਹੈ। ਫਿਰ ਸੂਰਜ ਦੇ ਵਿੱਚ ਸਰਗਰਮੀ ਬਹੁਤ ਘੱਟ ਹੁੰਦੀ ਹੈ। ਦੱਸ ਦਈਏ ਕਿ ਸਾਲ 2019 ਦੇ ਸੌਰ ਮਿਨੀਮਮ ਦੌਰਾਨ ਸੂਰਜ ਦੀ ਸਤ੍ਹਾ ਉੱਤੇ ਸਨਸਪੌਟ ਦੀ ਗਿਣਤੀ ਪ੍ਰਭਾਵੀ ਤੌਰ ਉੱਤੇ ਜ਼ੀਰੋ ਸੀ। ਤਾਂ ਦੱਸ ਦਈਏ ਕਿ ਅੰਦਾਜ਼ਾ ਇਹ ਹੈ ਕਿ 2025 ਦੇ ਵਿੱਚ ਸੌਰ ਅਧਿਕਤਮ ਦੌਰਾਨ ਸਨਸਪੌਟ ਦੀ ਗਿਣਤੀ 115 ਹੋ ਸਕਦੀ ਹੈ। ਇਹ ਸਨਸਪੌਟ ਨਾਲ ਸੌਰ ਜਵਾਲਾ ਦੇ ਪਲਾਜ਼ਮਾ ਦੇ ਸ਼ਕਤੀਸ਼ਾਲੀ ਵਿਸਫੋਟ ਹੁੰਦੇ ਨੇ, ਜਿਨ੍ਹਾਂ ਨੂੰ ਕੋਰੋਨਲ ਪੁੰਜ ਇਜੈਕਸ਼ਨ ਕਿਹਾ ਜਾਂਦਾ ਹੈ। ਵਿਗਿਆਨੀਆਂ ਦਾ ਕਹਿਣਾ ਹੈ ਕਿ ਸੂਰਜੀ ਤੂਫਾਨ ਸੈਟੇਲਾਈਟ ਤੇ ਜੀਪੀਐਸ ਵਿੱਚ ਗੜਬੜੀ ਪੈਦਾ ਕਰ ਸਕਦਾ ਹੈ। Bureau report, daily post Punjabi. ਤਾਂ ਦੱਸ ਦਈਏ, ਸੂਰਜ ਦੀ ਸਤ੍ਹਾ ਉੱਤੇ ਇੰਨੀ ਦਿਨੀ ਸੌਰ ਤੂਫਾਨ ਆ ਰਹੇ ਹਨ। ਇਹ ਭੂ-ਚੁੰਬਕੀ ਤੂਫਾਨ ਧਰਤੀ ਦੇ ਧਰੁਵਾਂ ਉੱਤੇ ਅਦਭੁਤ ਰੰਗਾਂ ਦੀ ਆਭਾ ਫੈਲਾ ਰਹੇ ਨੇ। ਪਰ ਸਵਾਲ ਇਹ ਹੈ ਕਿ ਇਹ ਸੌਰ ਤੂਫਾਨ ਧਰਤੀ ਸਮੇਤ ਕਿਸੇ ਹੋਰ ਗ੍ਰਹਿ ਨੂੰ ਤਬਾਹ ਕਰ ਸਕਦੇ ਹਨ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਸੂਰਜੀ ਤੂਫਾਨ ਧਰਤੀ ਲਈ ਕਿੰਨਾ ਖਤਰਨਾਕ ਹੈ ਤੇ ਦੂਜੇ ਗ੍ਰਹਿਾਂ ਉੱਤੇ ਇਸ ਦਾ ਕੀ ਅਸਰ ਪਵੇਗਾ। ਤੁਹਾਨੂੰ ਦੱਸ ਦਈਏ ਕਿ ਸੂਰਜ ਦੀ ਸਤ੍ਹਾ ਉੱਤੇ ਉੱਠਣ ਵਾਲੇ ਸੌਰ ਤੂਫਾਨ ਧਰੁਵਾਂ ਦੇ ਨਾਲ ਟਕਰਾਉਂਦੇ ਰਹਿੰਦੇ ਨੇ। ਮੰਨਿਆ ਜਾ ਰਿਹਾ ਹੈ ਕਿ ਇਹ ਸਿਲਸਿਲਾ ਅਗਲੇ ਸਾਲ ਤੱਕ ਜਾਰੀ ਰਹਿਣ ਦੀ ਸੰਭਾਵਨਾ ਹੈ। ਉੱਥੇ ਮੀਡੀਆ ਰਿਪੋਰਟਾਂ ਅਨੁਸਾਰ ਦੱਸਿਆ ਹੈ ਕਿ ਹਾਲ ਹੀ ਦੇ ਸਮੇਂ ਦੇ ਵਿੱਚ ਸੂਰਜੀ ਤੂਫਾਨ ਧਰਤੀ ਦੇ ਦੋਵੇਂ ਧਰੁਵਾਂ ਦੇ ਨਾਲ ਟਕਰਾਏ ਹਨ ਤੇ ਅਰੋਰਾ ਦੇ ਖੂਬ ਰੰਗ ਬਰਸਾਏ। ਤਾਂ ਦੱਸ ਦਈਏ, ਅਰੋਰਾ ਰੰਗੀਨ ਬੱਦਲਾਂ ਵਰਗੇ ਉਚਿਤ ਊਰਜਾਵਾਨ ਕਣਾਂ ਤੋਂ ਨਿਕਲਣ ਵਾਲੀ ਇੱਕ ਰੰਗੀਨ ਰੌਸ਼ਨੀ ਹੈ, ਜਿਸ ਨੂੰ ਨਾਰਦਰਨ ਤੇ ਸਾਰਦਰਨ ਲਾਈਟ ਵੀ ਕਿਹਾ ਜਾਂਦਾ ਹੈ। ਵਿਗਿਆਨੀਆਂ ਮੁਤਾਬਕ ਆਉਣ ਵਾਲੇ 1 ਤੋਂ 2 ਸਾਲਾਂ ਦੇ ਵਿੱਚ ਧਰਤੀ ਉੱਤੇ ਇੱਕ ਵੱਡਾ ਸੂਰਜੀ ਤੂਫਾਨ ਆ ਸਕਦਾ ਹੈ। ਧਰਤੀ ਦੇ ਨਾਲ ਟਕਰਾਉਣ ਵਾਲੇ ਇਸ ਸੂਰਜੀ ਤੂਫਾਨ ਦਾ ਅਸਰ ਧਰਤੀ ਉੱਤੇ ਵੀ ਪਵੇਗਾ, ਪਰ ਇਸ ਦਾ ਸਭ ਤੋਂ ਵੱਧ ਅਸਰ ਪੁਲਾੜ 'ਚ ਮੌਜੂਦ ਉਪਗ੍ਰਹਿ ਉੱਤੇ ਪਵੇਗਾ, ਜਿਸ ਕਾਰਨ ਸੰਚਾਰ ਦੇ ਵਿੱਚ ਵਿਘਨ ਪੈ ਸਕਦਾ ਹੈ। ਵਿਗਿਆਨੀ ਪੁਲਾੜ 'ਚ ਹੋ ਰਹੀਆਂ ਇਹਨਾਂ ਘਟਨਾਵਾਂ ਦੇ ਉੱਤੇ ਲਗਾਤਾਰ ਨਜ਼ਰ ਰੱਖ ਰਹੇ ਨੇ। ਤਾਂ ਦੱਸ ਦਈਏ, ਕਰਿਕਟਨ ਘਟਨਾ ਦੌਰਾਨ ਇੱਕ ਸ਼ਕਤੀਸ਼ਾਲੀ ਸੂਰਜੀ ਤੂਫਾਨ ਧਰਤੀ ਨਾਲ ਟਕਰਾਇਆ ਸੀ। ਇਸ ਕਾਰਨ ਟੈਲੀਗ੍ਰਾਮ ਦੀਆਂ ਤਾਰਾਂ ਨੂੰ ਅੱਗ ਲੱਗ ਗਈ ਸੀ। ਦੁਨੀਆ ਭਰ ਦੇ ਵਿੱਚ ਸੰਚਾਰ ਹੈ ਜੋ ਬੰਦ ਹੋ ਗਿਆ ਸੀ, ਇੱਥੋਂ ਤੱਕ ਕਿ ਜਹਾਜ਼ਾਂ ਦੇ ਕੰਪਾਸ ਵਿੱਚ ਵੀ ਵਿਘਨ ਪੈ ਗਿਆ ਸੀ। ਤਾਂ ਪੁਲਾੜ ਮੌਸਮ ਮਾਹਿਰਾਂ ਦਾ ਕਹਿਣਾ ਕਿ ਜਲਦੀ ਆਉਣ ਵਾਲੇ ਵੱਡੇ ਸੂਰਜੀ ਤੂਫਾਨਾਂ ਦੇ ਸਿੱਧੇ ਤੇ ਮਾੜੇ ਪ੍ਰਭਾਵ ਪੈ ਸਕਦੇ ਹਨ। ਤਾਂ ਉੱਥੇ ਹੀ ਵਿਗਿਆਨੀਆਂ ਦਾ ਇਹ ਵੀ ਕਹਿਣਾ ਹੈ ਕਿ ਸੈਟੇਲਾਈਟ ਆਪਰੇਟਰਾਂ ਲਈ ਇੱਕ ਡਰਾਉਣਾ ਸਮਾਂ ਹੈ। ਜਿਸ ਤਰ੍ਹਾਂ ਸੋਲਰ ਅਧਿਕਤਮ ਹੈ, ਉਸੇ ਤਰ੍ਹਾਂ ਹੀ ਸੋਲਰ ਨਿਊਨਤਮ ਵੀ ਹੁੰਦਾ ਹੈ। ਫਿਰ ਸੂਰਜ ਦੇ ਵਿੱਚ ਸਰਗਰਮੀ ਬਹੁਤ ਘੱਟ ਹੁੰਦੀ ਹੈ। ਦੱਸ ਦਈਏ ਕਿ ਸਾਲ 2019 ਦੇ ਸੌਰ ਮਿਨੀਮਮ ਦੌਰਾਨ ਸੂਰਜ ਦੀ ਸਤ੍ਹਾ ਉੱਤੇ ਸਨਸਪੌਟ ਦੀ ਗਿਣਤੀ ਪ੍ਰਭਾਵੀ ਤੌਰ ਉੱਤੇ ਜ਼ੀਰੋ ਸੀ। ਤਾਂ ਦੱਸ ਦਈਏ ਕਿ ਅੰਦਾਜ਼ਾ ਇਹ ਹੈ ਕਿ 2025 ਦੇ ਵਿੱਚ ਸੌਰ ਅਧਿਕਤਮ ਦੌਰਾਨ ਸਨਸਪੌਟ ਦੀ ਗਿਣਤੀ 115 ਹੋ ਸਕਦੀ ਹੈ। ਇਹ ਸਨਸਪੌਟ ਨਾਲ ਸੌਰ ਜਵਾਲਾ ਦੇ ਪਲਾਜ਼ਮਾ ਦੇ ਸ਼ਕਤੀਸ਼ਾਲੀ ਵਿਸਫੋਟ ਹੁੰਦੇ ਨੇ, ਜਿਨ੍ਹਾਂ ਨੂੰ ਕੋਰੋਨਲ ਪੁੰਜ ਇਜੈਕਸ਼ਨ ਕਿਹਾ ਜਾਂਦਾ ਹੈ। ਵਿਗਿਆਨੀਆਂ ਦਾ ਕਹਿਣਾ ਹੈ ਕਿ ਸੂਰਜੀ ਤੂਫਾਨ ਸੈਟੇਲਾਈਟ ਤੇ ਜੀਪੀਐਸ ਵਿੱਚ ਗੜਬੜੀ ਪੈਦਾ ਕਰ ਸਕਦਾ ਹੈ। Bureau report, daily post Punjabi.